ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੰਗਾਂ ਨਹੀਂ ਮੰਨਦੀ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਸੀਂ ਚਾਹੁੰਦੇ ਹਾਂ ਵੀ ਸਾਡੇ ਆਊਟਸੋਰਸ ਕਰਮਚਾਰੀ ਜੋ ਅੱਜ ਲੱਗਣ ਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ, ਉਹ ਬਗੈਰ ਕਿਸੇ ਸ਼ਰਤ ਪੱਕੇ ਕੀਤੇ ਜਾਣ। ਜੋ ਸਰਕਾਰ ਪੱਕੇ ਨਹੀਂ ਕਰ ਸਕਦੀ, ਕੋਈ ਅੜਚਣ ਹੈ, ਤਾਂ ਉਹਨਾਂ ਦੀ ਜਦ ਤੋਂ ਸਰਕਾਰ ਆਪ ਸਰਕਾਰ ਬਣੀ ਹੈ, ਉਦੋਂ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਸੀ ਵੀ ਆਉਂਦੇ ਸਾਰ ਕੱਚੇ ਕਰਮਚਾਰੀ ਪੱਕੇ ਕਰ ਦਾਂਗੇ। ਜੇ ਉਹ ਨਹੀਂ ਕਰ ਸਕਦਾ, ਚੰਡੀਗੜ੍ਹ ਦੀ ਤਰਜ਼ ਉਹਨੂੰ ਤਨਖਾਹ ਪੈਂਤੀ ਹਜ਼ਾਰ ਕਰਨ ਦਰਜਾ ਤਿੰਨ ਦੀ ਤੇ ਦਰਜਾ ਚਾਰ ਦੀ ਪੱਚੀ ਹਜ਼ਾਰ ਤਨਖਾਹ ਕਰਕੇ ਉਹਨਾਂ ਨੂੰ ਪਿਛਲੇ ਟਾਈਮ ਦਾ ਬਕਾਇਆ ਦੇ ਦੇਣ। ਅਸੀਂ ਉਹ 'ਚ ਵੀ ਖੁਸ਼ ਹੋ ਜਾਵਾਂਗੇ ਵੀ ਚੱਲ ਕੁਛ ਤਾਂ ਉਹਨਾਂ ਦੇ ਪੱਲੇ ਪ- ਪਿਆ ਪਿਆ ਕੁਛ ਤਾਂ ਪੱਲੇ ਪਿਆ। ਤੇ ਇੱਕ ਸਾਡੀ ਡੀਏ ਦੀ ਸੋਲਾਂ ਪਰਸੈਂਟ ਕਿਸ਼ਤ ਸਰਕਾਰ ਕੰਨੀ ਪੈਂਡਿੰਗ ਪਈ ਹੈ, ਉਹ ਸਾਡੀ ਲਾਗੂ ਕਰਨ। ਓਲਡ ਪੈਨਸ਼ਨ ਸਕੀਮ ਜੋ ਦੋ ਹਜ਼ਾਰ ਚਾਰ ਤੋਂ ਬਾਅਦ ਕਰਮਚਾਰੀ ਲੱਗੇ ਨੇ, ਉਹ ਸਰਕਾਰ ਲਾਗੂ ਕਰ ਦੇ। ਇੱਕ ਪੇ ਸਕੇਲ ਦੇ ਸਾਡੇ ਜੋ ਬਕਾਏ ਪੈਂਡਿੰਗ ਪਏ ਨੇ, ਸਰਕਾਰ ਉਹ ਦੇ ਦੇ ਦੇਵੇ ਤਾਂ ਅਸੀਂ ਅਸੀਂ ਵੀ ਸਰਕਾਰ ਦੇ ਵੋਟਰ ਹਾਂ, ਅਸੀਂ ਵੀ ਸਰਕਾਰ ਦੀ ਸ਼ਲਾਘਾ ਕਰਾਂਗੇ। ਸਾਡੀ ਮੁੱਖ ਮੰਤਰੀ ਸਾਹਿਬ ਅਤੇ ਸਰਕਾਰ ਤੋਂ ਇਹੀ ਬੇਨਤੀ ਹੈ, ਇਹੀ ਆਸ ਹੈ ਕਿ ਸਾਡੀਆਂ ਪਹਿਲਾਂ ਆਹ ਜਿਹੜੇ ਤਿੰਨ ਚਾਰੇ ਮੰਗਾਂ ਨੇ, ਉਹ ਪੂਰੀਆਂ ਕਰ ਦੇਣ ਤੇ ਸਰਕਾਰ ਦੇ ਬਹੁਤ ਧੰਨਵਾਦੀ ਹੋਵਾਂਗੇ।
ਅਗਰ ਇਹ ਹੋਰ ਮੰਗਾਂ ਨਾ ਪੂਰੀਆਂ ਹੋਈਆਂ, ਕਿੰਨੇ ਤੱਕ ਚੱਲੂਗਾ ਸੰਘਰਸ਼?
ਜੇ ਮੰਗਾਂ- ਜੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਆ, ਜਿਵੇਂ ਸਾਡਾ ਸੰਘਰਸ਼ ਚੱਲ ਰਿਹਾ, ਅਸੀਂ ਹੁਣ ਪੰਜਾਬ 'ਚ ਵੀ ਕਾਲ ਕਰ ਰੱਖੀ ਹੈ ਵੀ ਇਹ ਸੰਘਰਸ਼ ਮੰਗਾਂ ਜੇ ਆਪਣਾ ਨਹੀਂ ਪੂਰੀਆਂ ਹੁੰਦੀਆਂ ਤਾਂ ਅੱਗੇ ਐਂ ਜਾਰੀ ਰਹੂਗਾ। ਜਿਵੇਂ ਸਾਡੀ ਮੀਟਿੰਗ ਹੋਊਗੀ, ਜੋ ਫੈਸਲਾ ਹੋਊਗਾ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।
ਦੱਬ ਕੇ ਪਿੱਟੋ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ।
ਹਾਏ ਹਾਏ।
ਮੈਨੂੰ ਨਹੀਂ ਸੁਣਿਆ, ਹਾਏ ਹਾਏ।
ਹਾਏ ਹਾਏ ਹਾਏ।
ਹਾਏ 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 ਹਾਏ।
ਹਾਏ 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 ਹਾਏ।
ਮੰਗਾਂ ਨਹੀਂ ਮੰਨਦੀ, ਹਾਏ ਹਾਏ।
ਹਾਏ ਹਾਏ ਹਾਏ।
ਗੂੰਗੀ ਬੋਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਗਰ ਨਿਗਮ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਗਾਂ ਨਹੀਂ ਮੰਨਦੇ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮ-